ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਇਹ ਵਾਲੀ ਮਾਰਕੀਟ ਹੈ ਜਿਹੜੀ, ਇਹ ਜੀ ਜੋਧੇਵਾਲ ਬਸਤੀ ਦੀ ਮਾਰਕੀਟ ਹੈ। ਤਾਂ ਇਹ ਵੀ ਬਹੁਤ ਮਤਲਬ ਰਿਟੇਲ ਵਾਲੀ ਮਾਰਕੀਟ ਹੈ ਔਰ ਕਾਫੀ ਸਸਤੀ ਮਾਰਕੀਟ ਹੈ ਜੀ ਇਹ ਵਾਲੀ। ਤੇ ਇੱਥੇ ਸੰਡੇ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ ਏ। ਬਸ ਇਹੀ ਮਾਰਕੀਟ ਤੁਸੀਂ ਸਿੱਧੇ ਆ ਕੇ ਅੱਗੇ ਜੀ ਇੱਕ ਹਨੂਮਾਨ ਜੀ ਦੀ ਬਹੁਤ ਵੱਡੀ ਮੂਰਤੀ ਹੈ, ਉੱਥੋਂ ਤੁਸੀਂ ਲੈਫਟ ਲੈ ਕੇ ਆਪਣਾ ਗਊਸ਼ਾਲਾ ਰੋਡ ਨੂੰ ਪੈ ਜਾਣਾ ਏ। ਤਾਂ ਇਹ ਜੀ ਗਊਸ਼ਾਲਾ ਰੋਡ ਹੈ ਜੀ ਸਾਰੀ। ਇਹ ਜਿੰਨੀਆਂ ਵੀ ਮੂਹਰੇ ਤੁਸੀਂ ਸ਼ਾਪਸ ਦੇਖੀਆਂ ਨੇ ਬੰਦ, ਉਹ ਸਿਰਫ ਜੀ ਅੱਜ ਸੰਡੇ ਕਰਕੇ ਆਫ ਸੀਗੀਆਂ। ਬਾਕੀ ਗਊਸ਼ਾਲਾ ਮਾਰਕੀਟ ਖੁੱਲ੍ਹੀ ਹੁੰਦੀ ਹੈ ਜੀ ਸੰਡੇ ਨੂੰ, ਕਿਉਂਕਿ ਸੰਡੇ ਨੂੰ ਇੱਥੇ ਬਹੁਤ ਤਗੜਿਆਂ ਵਾਲੀਆਂ ਸੇਲਾਂ ਲੱਗਦੀਆਂ ਨੇ। ਤਾਂ ਸਟਾਰਟਿੰਗ ਵਿੱਚ ਤੁਹਾਨੂੰ ਇੱਦਾਂ ਉੱਨ ਦੀਆਂ ਦੁਕਾਨਾਂ ਮਿਲਣਗੀਆਂ ਦੋ ਤਿੰਨ, ਔਰ ਫਿਰ ਅੱਗੇ ਤੁਹਾਨੂੰ ਗਰਮ ਕੱਪੜਿਆਂ ਦੀ ਵੈਰਾਈਟੀ ਦੱਸਾਂਗੇ ਅੱਜ। ਪੂਰਾ ਬਾਜ਼ਾਰ ਗਰਮ ਕੱਪੜਿਆਂ ਨਾਲ ਭਰ ਚੁੱਕਾ ਹੈ ਜੀ। ਹੁਣ ਜੀ ਫੁੱਲ ਸੀਜ਼ਨ ਇਸ ਟਾਈਮ ਸਟਾਰਟ ਹੋ ਗਿਆ ਹੈ ਲੁਧਿਆਣੇ ਵਿੱਚ। ਤੇ ਜਿਹੜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਹੈ, ਇਸ ਮਾਰਕੀਟ ਵਿੱਚ ਤੁਹਾਨੂੰ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ, ਚਾਹੇ ਉਹ ਕਿਸੇ ਵੀ ਪ੍ਰਕਾਰ ਦਾ ਕੱਪੜਾ ਹੋਵੇ, ਚਾਹੇ ਮਤਲਬ ਸਿਤਾਰਿਆਂ ਵਾਲਾ ਕੱਪੜਾ ਹੋਵੇ, ਮੋਟਾ ਕੱਪੜਾ ਏ, ਆਪਣਾ ਕੰਬਲ ਹੈ, ਇਸ ਤਰ੍ਹਾਂ ਦਾ ਕੱਪੜਾ ਤੁਹਾਨੂੰ ਇੱਥੇ ਤੋਲ ਕੇ ਮਿਲਦਾ ਹੈ। ਬਾਕੀ ਆਹ ਦੇਖੋ, ਇਸ ਤਰ੍ਹਾਂ ਦੇ ਤੁਹਾਨੂੰ ਇੱਥੇ ਸੈਕਿੰਡ ਹੈਂਡ ਕੱਪੜੇ ਵੀ ਬਹੁਤ ਜ਼ਿਆਦਾ ਮਿਲ ਜਾਣਗੇ ਇਸ ਵਾਲੀ ਮਾਰਕੀਟ ਵਿੱਚ। ਤਾਂ ਦੇਖੋ ਜੀ, ਪੂਰਾ ਢੇਰ, ਜਿਵੇਂ ਆਹ ਤੁਸੀਂ ਥਾਨਾਂ ਦੇ ਥਾਨ ਦੇਖ ਰਹੇ ਹੋ, ਇੱਥੇ ਬਹੁਤ ਹੀ ਗਰਮ ਕੱਪੜਾ ਹੁੰਦਾ ਨਾ ਜਿਹੜਾ, ਉਹ ਵਾਲਾ ਇੱਥੇ ਕੱਪੜਾ ਤੁਹਾਨੂੰ ਮਿਲੇਗਾ। ਤੇ ਇਸ ਕੱਪੜੇ ਦੀਆਂ ਡਰੈਸਿਸ ਵਗੈਰਾ ਬਣਦੀਆਂ ਨੇ, ਜਿਹੜੀਆਂ ਰੈਡੀਮੇਡ ਡਰੈਸਿਸ ਹੁੰਦੀਆਂ, ਉਹ ਸਾਰੀਆਂ ਇਸੇ ਕੱਪੜੇ ਦੀਆਂ ਬਣਦੀਆਂ ਨੇ। ਤੇ ਜਿਹੜਾ ਕੱਪੜਾ ਇਸ ਮਾਰਕੀਟ ਵਿੱਚ ਮਿਲਦਾ ਏ, ਉਹ ਲੁਧਿਆਣੇ ਦੀ ਹੋਰ ਕਿਸੇ ਵੀ ਮਾਰਕੀਟ ਵਿੱਚ ਨਹੀਂ ਮਿਲਦਾ ਜੀ, ਕਿਉਂਕਿ ਇਹ ਇਕਲੌਤੀ ਅਜਿਹੀ ਮਾਰਕੀਟ ਹੈ ਜੀ, ਜਿਹੜੀ ਕਿ ਗਰਮ ਕੱਪੜਿਆਂ ਦੀ ਮਾਰਕੀਟ ਹੈ। ਇਸ ਮਾਰਕੀਟ ਵਿੱਚ ਤੁਹਾਨੂੰ ਸਿਰਫ ਔਰ ਸਿਰਫ ਗਰਮ ਕੱਪੜਾ, ਜਿਵੇਂ ਮੰਨ ਲਓ ਵੈਲਵਟ ਦਾ ਸੂਟ ਹੋਏ, ਵੈਲਵਟ ਦਾ ਕੱਪੜਾ, ਆਪਣਾ ਫਰ ਵਾਲਾ ਕੱਪੜਾ, ਸਿਤਾਰਿਆਂ ਵਾਲਾ ਕੱਪੜਾ, ਜਿਨ੍ਹਾਂ ਦੀਆਂ ਜੈਕਟਾਂ ਬਣਦੀਆਂ ਉਹ ਵਾਲਾ ਕੱਪੜਾ, ਰਜ਼ਾਈਆਂ, ਫਾਈਬਰ ਦੀਆਂ ਰਜ਼ਾਈਆਂ, ਜੈਪੁਰੀ ਰਜ਼ਾਈਆਂ, ਆਹ ਦੇਖੋ ਵੈਲਵਟ ਦੇ ਸੂਟਾਂ ਦੀ ਵੈਰਾਈਟੀ ਢੇਰ। ਤਾਂ ਮਤਲਬ ਬਹੁਤ ਇੱਥੇ ਕੱਪੜੇ ਦੀ ਵੈਰਾਈਟੀ ਬਹੁਤ ਜ਼ਿਆਦਾ ਹੈ ਜੀ। ਅਗਰ ਤੁਹਾਨੂੰ ਸਟਿਚਿੰਗ ਆਉਂਦੀ ਹੈ ਤਾਂ ਜੀ ਤੁਸੀਂ ਇੱਥੋਂ ਆ ਕੇ ਕੱਪੜਾ ਬਹੁਤ ਹੀ ਜ਼ਿਆਦਾ ਸਸਤੇ ਰੇਟਾਂ ਵਿੱਚ ਲੈ ਕੇ ਜਾ ਸਕਦੇ ਹੋ। ਤਾਂ ਦੇਖੋ ਜੀ, ਇੱਥੇ ਤੁਹਾਨੂੰ ਪ੍ਰਿੰਟਡ ਵੈਲਵਟ ਵੀ ਮਿਲੇਗਾ ਤੇ ਪਲੱਸ ਪਲੇਨ ਵੈਲਵਟ ਵੀ ਮਿਲੇਗਾ। ਤੇ ਬਹੁਤ ਵੈਲਵਟ ਦੀ ਤਾਂ ਇੱਥੇ ਬਹੁਤ ਜ਼ਿਆਦਾ ਵੈਰਾਈਟੀ ਹੈ ਜੀ। ਸਾਰੀ ਮਾਰਕੀਟ ਬਹੁਤ ਜ਼ਿਆਦਾ ਸਸਤੀ ਹੈ। ਤੇ ਅਸੀਂ ਸਿੱਧੇ ਨਾ ਜੋਧੇਵਾਲ ਬਸਤੀ ਤੋਂ ਜਿਹੜੀ ਮਾਰਕੀਟ ਹੈ, ਚੌਂਕ ਹੈ, ਅਸੀਂ ਸਿਰਫ ਉਸ ਰਸਤੇ ਤੋਂ ਆ ਰਹੇ ਹਾਂ। ਤਾਂ ਦੇਖੋ ਜੀ, ਆਹ ਪੂਰਾ ਸੀਜ਼ਨ ਇਸ ਟਾਈਮ ਚੱਲ ਰਿਹਾ, ਕਿਉਂਕਿ ਗਰਮੀਆਂ ਵਿੱਚ ਇੱਥੇ ਬਿਲਕੁਲ ਸੰਨਾਟਾ ਪਿਆ ਹੁੰਦਾ ਤੇ ਹੁਣ ਸਰਦੀਆਂ ਸਟਾਰਟ ਹੋ ਗਈਆਂ, ਇਸ ਕਰਕੇ ਇਸ ਮਾਰਕੀਟ ਵਿੱਚ ਵੀ ਤੁਹਾਨੂੰ ਹੁਣ ਰੌਣਕਾਂ ਪੂਰੀਆਂ ਦੇਖਣ ਨੂੰ ਮਿਲਣਗੀਆਂ। ਤਾਂ ਦੇਖੋ ਜੀ, ਇਹ ਵਾਲਾ ਕੱਪੜਾ ਨਾ ਇੱਥੇ ਬਣਦਾ ਏ, ਤਿਆਰ ਹੁੰਦਾ ਏ ਇਹ ਵਾਲਾ ਕੱਪੜਾ।